बीएसएफ एस पुलिस ने तस्कर दे मारी रेड एक करोड़ सतानवे लख हजार चार सौ सत्तर रुपए डरग मनी समेत कीता काबू। चीफ एडिटर कमलजीत सिंह दी विशेष रिपोर्ट पीएसएफ ਵੱਲੋਂ ਆਈ ਇਨਫੋਰਮੇਸ਼ਨ ਤੇ بیس ਤੇ ਐਸਐਸਪੀ ਸਦਸਿੰਦਰ ਸਿੰਘ ਜੀ ਦੀ ਡਾਇਰੈਕਸ਼ਨ ਤੇ ਇੱਕ ਸਾਂਝਾ ਆਪਰੇਸ਼ਨ ਕਰਕੇ ਪਿੰਡ ਲੋਪੋਕੇ ਦਾ ਬਲਵਿੰਦਰ ਸਿੰਘ ਤੇ ਬਲਦੇਵ ਸਿੰਘ ਵਾਸੀਆਂ ਨੂੰ ਤੱਕੜ थाना ਲੋਪੋਕੇ ਦੇ ਘਰੇ ਰੇਡ ਕੀਤਾ ਗਿਆ ਸੀ ਤੇ ਇੱਕ ਇਨਫੋਰਮੇਸ਼ਨ ਸੀਗੀ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਨੀ ਜਿਹੜੀ ਹੈ ਉਹ ਹਵਾਲਾ ਰਾਸੀ ਜੇ ਕਨਵਰਟ ਕਰ ਦਿੰਦੇ ਨੇ ਜਿਸ ਦੇ ਆਧਾਰ ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ ਜਿੱਥੋਂ ਤਿੰਨ ਬੈਗ ਪੈਸਿਆਂ ਦੇ ਮਿਲੇ ਇੰਡੀਅਨ ਕਰੰਸੀ ਦੇ ਮਿਲੇ ਜੋ ਕਾਊਂਟਿੰਗ ਮਸ਼ੀਨ ਮਨੀ ਕਾਊਂਟਿੰਗ ਮਸ਼ੀਨ ਅਰੇਂਜਮੈਂਟ ਕਰਕੇ ਇਹ ਪੈਸਾ ਗਿਨੇਆ ਗਿਆ ਜੋ ਗਿਣਨ ਤੋਂ ਬਾਅਦ ਇਹ ਪੈਸਾ ਤਕਰੀਬਨ 1 ਕਰੋੜ 97 ਲੱਖ 14650 ਰੁਪਏ ਜਿਹੜੇ ਹੈ ਬਣੇ ਸੀ ਜਿਨ੍ਹਾਂ ਨੂੰ ਕਸਟਡੀ ਪੁਲਿਸ ਤੇ ਲਿਆ ਗਿਆ ਤੇ ਇਹਨਾਂ ਦੇ ਪੈਸ ਕਿੱਥੋਂ ਕਿੱਥੋਂ ਕੀ ਕੀ ਲਿੰਕ ਨੇ ਉਸ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ ਇਸ ਤੋਂ ਇਲਾਵਾ ਇਹਦਾ ਦੇ ਦੋ ਬੇਟੇ ਨੇ ਜਿਹੜੇ ਦੋਵੇਂ ਹੀ ਆਲਰੇਡੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਤੇ ਜਿਨ੍ਹਾਂ ਤੇ ਵੀ ਅਲੱਗ-ਅਲੱਗ ਐਨਡੀਪੀਐਸ ਐਕਟ ਕੇਸ ਰਜਿਸਟਰਡ ਨੇ ਇੱਕ ਦਾ ਨਾਮ ਹੈ ਹਰਪੇਜ ਸਿੰਘ ਤੇ ਦੂਸਰੇ ਦਾ ਨਾਮ ਹੈ ਗੁਰਪੇਸ ਸਿੰਘ ਤੇ ਇਹਨਾਂ ਤੋਂ ਉਸ ਤੋਂ ਇਲਾਵਾ ਪੰਜ ਮੋਬਾਈਲ ਤੇ ਇੱਕ ਲੈਪਟਾਪ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਜਿੰਨੀ ਪੈਸਾ ਆਇਆ ਕਿ ਤੁਹਾਨੂੰ ਦੋ ਇਹੀ ਡਰੱਗ ਮੰਨੀ ਹੈ ਜੀ ਜਿਹੜੀ ਇੱਧਰ ਡਰੱਗ ਆ ਜਾਂਦੀ ਹੈ ਉਹਨੂੰ ਸੇਲ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ ਇਹ ਉਹ ਚੀਜ਼ ਹੈ ਤੇ ਹਵਾਲਾ ਦੀ ਗੱਲ ਕੀ ਹਵਾਲਾ ਕਿਵੇਂ ਕਰੂ ਜੀ ਹਵਾਲਾ ਜਿਹੜਾ ਬੰਦਿਆਂ ਨੂੰ ਇਹਨਾਂ ਨੇ ਸਮੱਗਲਰਾਂ ਨੂੰ ਪੈਸਾ ਕਿਸ ਦੇਣਾ ਹੁੰਦਾ ਹੈ ਇਹ ਉਹਨੂੰ ਪਹਿਲਾਂ ਆਪਣੇ ਡਰੱਗ ਨੂੰ ਸੇਲ ਕਰਕੇ ਫਿਰ ਅੱਗੇ ਉਹਨਾਂ ਨੂੰ ਟ੍ਰਾਂਸਫਰ ਕਰਦੇ ਹੈ ਤੇ ਇਸੇ ਕਿਸੇ ਸਾਰੇ ਇਹ ਜਿਹੜੀ ਅੱਧੇ ਕਰਦੇ ਉਹਨੂੰ ਕਿਸੇ ਸਾਰੇ ਦੇਖਣ ਤੇ ਬੜੇ بڑے ਘਰ ਲੱਗਦੇ ਆ بڑے ਲਿਖੇ ਵੀ ਨਹੀਂ ਲੱਗਦੇ ਇਹਨੇ ਇਸੇ ਚੀਜ਼ ਦੀ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿਹੜਾ ਮੈਥਡ ਯੂਜ਼ ਕਰਦੇ ਸੀ ਭੇਜਣ ਦਾ ਕਿੰਨੇ ਸਮੇਂ ਤੋਂ ਐਕਟਿਵ ਹੈਗੇ ਨੇ ਇਹ ਵੀ ਇਨਵੈਸਟੀਗੇਸ਼ਨ ਦਾ ਜੇ ਚੱਲ ਰਿਹਾ ਕਿਉਂਕਿ ਅਰੈਸਟ ਕੀਤੇ ਨੇ ਥੋੜੇ ਚਿਰ ਪਹਿਲਾਂ ਹੀ ਤੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਸਰ ਲੱਗਦਾ ਕਿ ਦੋਸਤ ਵੀ ਸਾਥੀ ਹੋਣਗੇ ਇਹਦੇ ਨਾਲ ਬਿਲਕੁਲ ਜੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਏਗਾ ਉਹ ਵੀ ਤੁਹਾਨੂੰ ਸ਼ੇਅਰ ਕਰਾਂਗੇ ਰੈਪੋਰਟ ਨਹੀਂ ਸਰ ਵੀਰ ਸ਼ਰਮਾ ਕੋ ਨਿਕਲੀ ਹੈ ਕਿ ਵੀ ਇਹ ਸਰ ਬਿਲਕੁਲ ਜੀ ਹਾਂ ਵੀਰ ਸਰ ਸਰ ਬਲਵਿੰਦਰ ਸਿੰਘ ਤੇ ਕੋਰਪਰੇਟ ਗ੍ਰਾਮ ਲਾਵਾ ਅਪੀਲ ਦਿੱਤੀ ਕੱਲ੍ਹ ਨਹੀਂ ਇਹਨਾਂ ਦੇ ਖਿਲਾਫ ਤਾਂ ਨਹੀਂ ਆਪਰ ਸਰ ਬੇਸਿਕਲੀ ਹੈ ਕਿ ਉਹਨਾ ਕੰਮ ਕੀ ਕਰਦੇ ਸੀ ਕਿ ਇਹਦੇ ਨਾਲ ਕਿੰਨਾ ਦਾ ਰੁਪਈਆ ਸੀ ਬੇਲੋ ਕੁਆਲਿਫੀਕੇਸ਼ਨ ਇਹ ਚੀਜ਼ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਅਜੇ ਇਹਨਾਂ ਨੂੰ ਇੰਟਾਇਰ ਇਹਨਾਂ ਦਾ ਬੇ ਇਲਾਕੇ ਰਿਮਾਂਡ ਫਿਰ ਇਹਨਾਂ ਤੋਂ ਅਸੀਂ ਕੁਝ-ਕੁਝ ਕਰਕੇ ਅਗਲੀਆਂ ਗੱਲਾਂ ਡੰਗਾ ਇੱਕ ਨਾਲ ਜਿਹੜੀਆਂ ਕਰਾਂਗੇ ਕਲੀਅਰ ਸਰ ਕਿੰਨਾ ਪੜੇ ਕਿੰਨੇ ਪੜੇ ਲਿਖੇ ਨੇ ਇਹਨਾਂ ਨੂੰ ਕੋਈ ਐਜੂਕੇਸ਼ਨ ਨਹੀਂ ਇਹ ਚੱਲ ਰਹੀ ਹੈ ਜੀ ਅਜੇ ਇਹਨਾਂ ਨੂੰ ਕਿਤੋਂ ਕਿਤੋਂ ਪੜੇ ਨੇ ਕੌਣ ਕੌਣ ਇਹਨਾਂ ਦੇ ਨਾਲ ਹੋਰ ਸਾਥੀ ਨੇ ਉਹ ਕੁਝ ਕਿਸੇ ਚ ਦਬਕਾਉਗੇ ਕਿਹਨੇ ਕਿੰਨਾ ਦੇ ਚਿੱਤ ਹੋ ਰਹੇ ਹਾਂਜੀ ਦੋਨੋਂ ਪੇਟੀ ਤੁਸੀਂ ਕਹਿੰਦੇ ਨਾ ਉਹਨਾਂ ਦੀ ਗੱਲ ਹੈ ਹਾਂ ਉਹਨਾਂ ਦੇ ਚਾਰ ਇੱਕ ਤੇ ਚਾਰ ਕੇਸ ਰਜਿਸਟਰਡ ਨੇ ਇੱਕ ਤੇ ਇੱਕ ਕੇਸ ਹੈ ਇਹ ਪਾਕਿਸਤਾਨੀ ਜਾ ਕੇ ਆਏ ਨੇ ਜਾਂ ਕਿਸੇ ਨਾਲ ਨਹੀਂ ਇਹ ਗੱਲ ਹੈ ਜੇ ਕਲੀਅਰ ਨਹੀਂ ਹੋਣੀ ਸਰ ਇਹਨਾਂ ਨਾਲ ਕੋਈ ਹੋਰ ਵੀ ਪ੍ਰਮਾਣਿਕ ਮੈਂਬਰ ਇਹ ਰਜਿਸਟਰਡ ਆਊਟ ਆਉਂਡ ਕੀਤਾਗੇ ਨਹੀਂ ਜੀ ਇਹਨਾਂ ਦੋਹਾਂ ਤੋਂ ਲਾਹੋਗੇ ਸਰ ਇਹ ਕਿਸਾਨ ਹੈਗੇ ਕਿ ਹੋਰ ਕੋਈ ਵੀ ਕਾਰੋਬਾਰ ਕਰਦੇ ਆ ਬੰਦੇ ਇਹ ਦੱਸਾਂਗੇ ਜੀ ਅਜੇ ਪਿਛਲੀ ਰਾਤ ਜੋ ਕੁਝ ਕਿਸੇ ਚਾਏਗਾ ਉਹ ਤੁਹਾਨੂੰ ਸ਼ੇਅਰ ਕਰਾਂਗੇ ਗੱਲ ਕੀ ਇਹ ਕਰੇ ਤੇ ਇਹਨਾਂ ਦੀ ਹਾਂਜੀ ਘਰੋਂ ਭਰੇ ਹਨ ਹਾਂਜੀ ਹਾਂਜੀ ਕਿੰਨਾ ਕੈਸ਼ ਕਿੱਥੇ ਕੋ ਕੇ ਰੱਖਿਆ ਸੀ ਸਰਕਾਰ ਵਿੱਚ ਇਹਨਾਂ ਨੇ ਇਹਨਾਂ ਦੇ ਤਿੰਨ ਬੈਗ ਸੀ ਜੀ ਅਲੱਗ-ਅਲੱਗ ਜਿਨ੍ਹਾਂ ਦੇ ਚਪਾਏ ਹੋਇਆ ਸੀਗਾ ਕੈਸ਼ ਤੁਸੀਂ ਸਰ ਕੋਈ ਕੁਛ ਇਹਦਾ ਕੋਈ ਦਸਤਾਵੇਜ਼ ਮਿਲੇ ਹੋਣੀਆਂ ਕੋਈ ਇਸ ਤਰ੍ਹਾਂ ਦੇ ਨਹੀਂ ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਜੇ ਕੋਈ ਗੱਲ ਆਏਗੀ ਜਾਂ ਦਸਤਾਵੇਜ਼ ਰਿਕਵਰ ਹੋਣਗੇ ਫਿਰ ਕਰਾਂਗੇ ਤੁਹਾਡੇ ਮੋਬਾਈਲ ਜਾਂ ਲੈਪਟਾਪ ਬੜੇ ਸੀ ਉਹਨਾਂ ਦੇ ਇੱਕ ਇਹਨਾਂ ਤੋਂ ਪੰਜ ਮੋਬਾਈਲ ਨੇ ਇੱਕ ਲੈਪਟਾਪ ਹੈ ਜੀ ਉਹਨਾਂ ਦਾ ਕੋਈ ਇਨਫੋਰਮੇਸ਼ਨ ਹੈ नहीं ड्रगैरा नहीं कर डिप्टी एस पी साहब ने सारी चीज़ें ब्रीफ कर दी हैं मैं ज़्यादा कुछ नहीं कहूँगा जो अठारह सौ बजे ऑपरेशन हुआ था ज्वाइंट और पुलिस ने हमारा बहुत सहयोग दिया और आखिर तक रात के कई सौ बजे तक जो भी कार्रवाई थी उसमें सारी मदद करी और पुलिस को जब भी हम भी बॉर्डर की बेल्ट में जो भी ऑपरेशन करते हैं जब भी इनको फ़ोन द्वारा या टेलीफोन द्वारा या वायरलेस द्वारा बुलाते हैं तो ये हमारा पूरा सहयोग करते हैं और इस काम में भी इन्होंने काफ़ी मदद की है डिप्टी एस पी साहब ने सारा बता दिया ये ऐसे ऐसे इंफॉर्मेशन थी उसके आधार पे ऑपरेशन तो किया तो गया ज्वाइन तो उसमें ये अचीवमेंट हुआ है ये सब के सामने ठीक है जो कि एक करोड़ आपको बता दिया 97 लाख चौदह हजार और पाँच सौ कुछ रुपए तो ये मैंने बताया कि पुलिस हमारा हर जंग असहयोग करती है और जब भी हमारे बॉर्डर बेल्ट में ज्वाइंट नाके भी लग रहे हैं दोनों के रात के अंदर आप लोगों ने देखे भी हैं और हमारा काफ़ी अच्छा कोपरेशन है उसका ये जो है अच्छा नहीं